ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ? ਵਧੀਆ ਹੋਗੇ ਤੇ ਮੈਂ ਵੀ ਵਧੀਆ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਡਿਜ਼ਾਈਨ ਜਿਹੜਾ ਕਿ ਹੋਏਗਾ ਛੋਟੇ ਛੋਟੇ ਕਲਰ। ਜਿੰਨੇ ਵੀ ਤੁਹਾਡੇ ਛੋਟੇ ਛੋਟੇ ਕਲਰ ਪਏ ਆ, ਤੁਸੀਂ ਯੂਜ਼ ਕਰਕੇ ਇਹਨੂੰ ਬਣਾ ਸਕਦੇ ਹੋ। ਚਾਹੇ ਤਾਂ ਤੁਸੀਂ ਇਹਦਾ ਬਣਾ ਸਕਦੇ ਹੋ, ਆਪਣਾ ਜੈਕਟ ਆਪਣੀ ਬਣਾ ਲਓ, ਆਪਣਾ ਕੋਈ ਵੀ ਪ੍ਰੋਜੈਕਟ ਬਣਾ ਲਓ, ਆਪਣਾ ਕਾਰਡੀਗਨ ਬਣਾ ਲਓ। ਅਗਰ ਜ਼ਿਆਦਾ ਉੱਨ ਬਚੀ ਹੋਈ ਹੈ, ਥੋੜ੍ਹੀ ਥੋੜ੍ਹੀ ਉੱਨ ਹੈ, ਤਾਂ ਤੁਸੀਂ ਬੱਚਿਆਂ ਲਈ ਕੋਈ ਵੀ ਪ੍ਰੋਜੈਕਟ ਬਣਾ ਸਕਦੇ ਹੋ। ਇੰਨੇ ਨਹੀਂ ਉੱਨ ਹੈ, ਸਾਰੇ ਚਾਰ ਚਾਰ ਸਲਾਈਆਂ, ਜਿਹੜਾ ਅੱਜ ਦਾ ਪੈਟਰਨ ਹੈ, ਚਾਰ ਸਲਾਈਆਂ ਇੱਕ ਇੱਕ ਕਲਰ ਦੀਆਂ ਪੈਣਗੀਆਂ। ਇੱਕ ਮੇਨ ਕਲਰ ਰੱਖ ਕੇ ਉਸ 'ਤੇ ਤੁਸੀਂ ਜਿੰਨੇ ਮਰਜ਼ੀ ਕਲਰ ਪਾ ਸਕਦੇ ਹੋ। ਜਿਹੜੇ ਵੀ ਤੁਹਾਡੇ ਬਚੇ ਹੋਏ ਕਲਰ ਆ, ਸਭ ਉਸ 'ਚ ਯੂਜ਼ ਕਰ ਸਕਦੇ ਹੋ, ਕਿਉਂਕਿ ਸਿਰਫ ਚਾਰ ਰੋ ਦਾ ਹੀ ਸਾਡਾ ਪੈਟਰਨ ਹੈ। ਜਿਹੜਾ ਅਸੀਂ ਮੇਨ ਕਲਰ ਇੱਕ ਰੱਖ ਲੈਣਾ, ਜਿਹੜਾ ਦੂਜਾ ਕਲਰ ਪਾਣਾ ਉਹ ਸਿਰਫ ਅਸੀਂ ਚਾਰ ਚਾਰ ਰੋ ਦੀਆਂ ਪੈਣੀ। ਇਸ ਕਰਕੇ ਇੰਨੇ ਛੋਟੇ ਛੋਟੇ ਬਚੇ ਹੋਏ ਸਾਰੇ ਹੀ ਤੁਸੀਂ ਕਲਰ ਇਸ 'ਚ ਯੂਜ਼ ਕਰ ਸਕਦੇ ਹੋ। ਚਾਹੇ ਤੁਸੀਂ ਇਹਨੂੰ ਦੋ ਕਲਰ 'ਚ ਬਣਾ ਲਓ, ਮਲਟੀ ਕਲਰ 'ਚ ਬਣਾ ਲਓ, ਜਿੱਦਾਂ ਮਰਜ਼ੀ ਬਣਾ ਲਓ। ਤੇ ਪੈਟਰਨ ਬਹੁਤ ਹੀ ਸੌਖਾ ਹੈ, ਬਿਗਨਰਸ ਵੀ ਇਹਨੂੰ ਆਰਾਮ ਨਾਲ ਬਣਾ ਸਕਦੇ ਹੈ। ਤੇ ਜਿਹੜਾ ਅੱਜ ਅਸੀਂ ਪੈਟਰਨ ਜਾ ਰਹੇ ਹਾਂ, ਉਹ ਦੇਖੋ ਇਹ ਇੱਦਾਂ ਦਾ ਹੈ, ਇੱਦਾਂ ਦੀ ਇਹਦੀ ਲੁੱਕ ਆਊਗੀ। ਵਧੀਆ ਜਿਹਾ ਪੈਟਰਨ ਸਾਡਾ ਬਣ ਕੇ ਆਊਗਾ। ਮਲਟੀ ਕਲਰ 'ਚ ਤਾਂ ਬਹੁਤ ਹੀ ਪਿਆਰਾ ਆਉਂਦਾ ਹੈ। ਦੋ ਕਲਰ 'ਚ ਬਣਾਓ, ਤਿੰਨ 'ਚ ਬਣਾਓ, ਚਾਰ 'ਚ, ਪੰਜ, ਜਿੰਨੇ ਮਰਜ਼ੀ ਕਲਰ ਪਾਈ ਜਾਓ। ਅਸੀਂ ਜਿੱਦਾਂ ਮੈਂ ਇਸ 'ਚ ਰੱਖਿਆ ਹੋਇਆ ਮੇਨ ਕਲਰ ਵਾਈਟ, ਠੀਕ ਹੈ ਜੀ। ਇੱਕ ਬੇਸਿਕ ਕਲਰ ਮੇਨ ਕਲਰ ਰੱਖ ਲੈਣਾ, ਜਿੱਦਾਂ ਮੈਂ ਵਾਈਟ ਰੱਖਿਆ। ਤੇ ਵਾਈਟ ਵੂਲ ਸਾਨੂੰ ਜ਼ਿਆਦਾ ਚਾਹੀਦੀ ਹੋਣੀ। ਇਹਦੇ ਵਿੱਚ ਤੁਸੀਂ ਜਿੰਨੀਆਂ ਮਰਜ਼ੀ ਕਲਰਸ ਪਾ ਲਓ, ਜਿੰਨੇ ਵੀ ਤੁਹਾਡੇ ਕੋਲ ਬਚੇ ਹੋਏ ਕਲਰਸ ਆ ਸਭ ਪਾ ਲਓ, ਕਿਉਂਕਿ ਚਾਰ ਚਾਰ ਉਹ ਇੱਕ ਕਲਰ ਦੀਆਂ ਪੈਂਦੀਆਂ ਜਾਣੀਆਂ। ਤੇ ਜਦੋਂ ਥੋੜਾ ਪੈਟਰਨ ਬਣ ਕੇ ਆਊਗਾ ਤਾਂ ਉਹਦੀ ਲੁੱਕ ਬਿਲਕੁਲ ਹੀ ਅਲੱਗ ਤੇ ਵਧੀਆ ਆਊਗੀ। ਜਿੰਨੇ ਜ਼ਿਆਦਾ ਕਲਰ ਪਾਉਂਗੇ, ਉਨਾ ਹੀ ਜ਼ਿਆਦਾ ਇਹ ਪੈਟਰਨ ਵਧੀਆ ਬਣ ਕੇ ਆਊਗਾ। ਤਾਂ ਫਿਰ ਸ਼ੁਰੂ ਕਰਦੇ ਹਾਂ ਅਸੀਂ ਅੱਜ ਵਾਲਾ ਇਹ ਚਾਰ ਰੋ ਵਾਲਾ ਪੈਟਰਨ, ਜਿਹੜਾ ਕਿ ਹੈ ਬਹੁਤ ਹੀ ਸੌਖਾ। ਪੈਟਰਨ 'ਚ ਸ਼ੁਰੂ 'ਚ ਅਸੀਂ ਆਪਣੀ ਬੇਸਿਕ ਕਲਰ ਦੀਆਂ ਲਾਈਨਾਂ ਪਾਵਾਂਗੇ ਚਾਰ, ਠੀਕ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਦੂਸਰਾ ਕਲਰ ਲਗਾਉਣਾ ਉਹਦੀਆਂ ਪਾਵਾਂਗੇ। ਬੇਸਿਕ ਕਲਰ ਦੀ ਅਸੀਂ ਪਾ ਲਈਆਂ ਹੋਈਆਂ। ਹੁਣ ਅਸੀਂ ਜਿਹੜਾ ਕਲਰ ਲਗਾਉਣਾ, ਮੈਂ ਹੁਣ ਇਹ ਵਾਲਾ ਕਲਰ ਮੈਰੂਨ ਲਗਾ ਕੇ ਤੁਹਾਨੂੰ ਦਿਖਾ ਰਹੀ ਹਾਂ। ਹੁਣ ਇਹ ਦੇਖੋ, ਇਹਦਾ ਅਸੀਂ ਕੁਝ ਵੀ ਨਹੀਂ ਕਰਨਾ, ਸਿੰਪਲ ਸਿੱਧੀਆਂ ਪੁੱਠੀਆਂ ਸਲਾਈਆਂ ਪਾਉਣੀਆਂ। ਪੈਟਰਨ ਦੀ ਫਸਟ ਰੋ, ਜਿਹੜਾ ਦੂਸਰਾ ਕਲਰ ਲਗਾਇਆ ਉਹਦੇ ਨਾਲ ਪਾ ਲੈਣੀ ਪੂਰੀ ਸਿੱਧੀ। ਪੈਟਰਨ ਦੀ ਫਸਟ ਰੋ, ਜਿਹੜਾ ਵੀ ਕਲਰ ਤੁਸੀਂ ਲਗਾਉਣਾ ਹੈ, ਮੇਨ ਕਲਰ ਨਹੀਂ, ਜਿਹੜਾ ਕਲਰ ਲਗਾਉਣਾ ਹੈ ਉਹਦੀ ਪਾ ਲੈਣੀ ਪੂਰੀ ਸਿੱਧੀ, ਕਿਉਂਕਿ ਪਹਿਲਾਂ ਤੁਸੀਂ ਦੇਖੋ ਬਾਰਡਰ ਤਾਂ ਬਣਾਇਆ ਹੋਊਗਾ ਆਪਣੇ ਮੇਨ ਕਲਰ ਨਾਲ, ਆਹ ਦੇਖੋ। ਉਸ ਤੋਂ ਬਾਅਦ ਇੱਕ ਰੋ ਪਾ ਕੇ ਬਸ ਅਸੀਂ ਆਪਣਾ ਜਿਹੜਾ ਕਲਰ ਲਗਾਉਣਾ ਉਹ ਸ਼ੁਰੂ ਕਰ ਲੈਣਾ, ਜਿਸ ਤਰ੍ਹਾਂ ਮੈਂ ਇੱਥੇ ਮੈਰੂਨ ਲਗਾ ਕੇ ਤੁਹਾਨੂੰ ਦੱਸ ਰਹੀ ਹਾਂ। ਇਹਦੀ ਆਪਾਂ ਪਹਿਲੀ ਰੋ ਪੂਰੀ ਪਾ ਲੈਣੀ ਹੈ ਸਿੱਧੀ। ਜਲਦੀ ਜਲਦੀ ਕੰਪਲੀਟ ਕਰ ਲੈਣਾ ਹੈ, ਕਿਉਂਕਿ ਸਿੱਧੀ ਰੋ ਹੈ, ਇਸ 'ਚ ਕੁਝ ਕਰਨਾ ਤਾਂ ਹੈ ਨਹੀਂ, ਅਸੀਂ ਸਿੱਧੇ ਹੀ ਕੁੰਡੇ ਬੁਣਦੇ ਜਾਣਾ ਹੈ।
ਪਹਿਲੀ ਰੋ ਸਿੱਧੀ ਕੰਪਲੀਟ ਕਰਕੇ ਆ ਜਾਂਦੇ ਹਾਂ ਪੈਟਰਨ ਦੀ ਸੈਕਿੰਡ ਰੋ। ਅਸੀਂ ਆ ਗਏ ਹਾਂ ਹੁਣ ਆਪਣੀ ਰੋਂਗ ਸਾਈਡ ਤੇ, ਪੁੱਠੀ ਸਾਈਡ ਤੇ ਪੈਟਰਨ ਦੀ ਸੈਕਿੰਡ ਰੋ। ਪੈਟਰਨ ਦੀ ਸੈਕਿੰਡ ਰੋ ਕੁਝ ਵੀ ਨਹੀਂ ਕਰਨਾ, ਪੂਰੀ ਦੀ ਪੂਰੀ ਰੋ ਪੁੱਠੀ ਬੁਣ ਕੇ ਕੰਪਲੀਟ ਕਰ ਲੈਣੀ ਹੈ। ਸਿਰਫ ਸਾਡਾ ਸਿੱਧੀਆਂ ਪੁੱਠੀਆਂ ਸਲਾਈਆਂ ਦਾ ਡਿਜ਼ਾਈਨ ਹੈ, ਬੜਾ ਹੀ ਪਿਆਰਾ ਬਣ ਕੇ ਆਉਂਦਾ। ਸੈਕਿੰਡ ਰੋ ਰੋਂਗ ਸਾਈਡ, ਪੁੱਠੀ ਸਾਈਡ ਤੇ ਅਸੀਂ ਉਲਟੀ ਸਾਈਡ ਤੇ ਆਪਣੇ ਪੈਟਰਨ ਦੀ ਇਹ ਦੇਖੋ, ਇਹ ਪੁੱਠੀ ਸਲਾਈ ਅਸੀਂ ਪੂਰੀ ਦੀ ਪੂਰੀ ਪਾ ਲੈਣੀ ਹੈ ਪੁੱਠੀ। ਸੈਕਿੰਡ ਰੋ ਪੂਰੀ ਪੁੱਠੀ ਪਾ ਕੇ ਫੇਰ ਆਨੇ ਅਸੀਂ ਆਪਣੀ ਪੈਟਰਨ ਦੀ ਥਰਡ ਰੋ ਦੇ ਵਿੱਚ। ਅਸੀਂ ਆ ਗਏ ਪੈਟਰਨ ਦੀ ਥਰਡ ਰੋ, ਇਹ ਵੀ ਪਾ ਲੈਣੀ ਅਸੀਂ ਸਿੱਧੀ, ਜਿਹੜਾ ਕਲਰ ਅਸੀਂ ਲਗਾਇਆ ਹੋਇਆ ਉਹਦੀ, ਕਿਉਂਕਿ ਚਾਰ ਰੋ ਇੱਕ ਕਲਰ ਦੀਆਂ ਪੈਣੀਆਂ। ਥਰਡ ਰੋ ਵੀ ਅਸੀਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਆ। ਸਿੱਧੀ ਸਾਈਡ ਤੇ ਹੈ ਅਸੀਂ ਤੇ ਸਿੱਧੀ ਸਾਈਡ ਤੋਂ ਸਿੱਧੀ ਰੋ ਬੁਣ ਰਹੇ ਹਾਂ। ਸਾਰੇ ਹੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਮੀਨਸ ਕਿ ਸਾਰੇ ਕੁੰਡੇ ਹੀ ਸਿੱਧੇ ਬੁਣਨੇ ਹੈ। ਤਾਂ ਪੈਟਰਨ ਦੀ ਤੀਸਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਕੇ ਆ ਜਾਂਦੇ ਹਾਂ ਪੈਟਰਨ ਦੀ ਚੌਥੀ ਸਿਲਾਈ। ਪੈਟਰਨ ਦੀ ਚੌਥੀ ਸਿਲਾਈ 'ਚ ਵੀ ਕੁਝ ਨਹੀਂ ਕਰਨਾ, ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਸਿਰਫ ਸਿੱਧੀਆਂ ਪੁੱਠੀਆਂ ਸਿਲਾਈਆਂ ਦਾ ਡਿਜ਼ਾਈਨ ਬਣ ਕੇ ਆਉਂਦਾ ਹੈ ਵਧੀਆ। ਪੈਟਰਨ ਦੀ ਚੌਥੀ ਸਿਲਾਈ ਰੋਂਗ ਸਾਈਡ ਤੇ, ਪੁੱਠੀ ਸਾਈਡ ਤੇ ਪੂਰੀ ਦੀ ਪੂਰੀ ਪੁੱਠੀ। ਅਸੀਂ ਜਿਹੜੀ ਦੂਸਰੀ ਕਲਰ ਦੀਆਂ ਸਿਲਾਈਆਂ ਬਣਾਈਆਂ ਸੀ, ਚਾਰ ਬਣਾਈਆਂ ਨੇ, ਇਹ ਅਸੀਂ ਸਿੱਧੀ ਸਾਈਡ ਤੋਂ ਸਿੱਧੀ ਤੇ ਪੁੱਠੀ ਸਾਈਡ ਤੋਂ ਪੁੱਠੀ, ਸਿੱਧੀ ਪੁੱਠੀ ਸਿੱਧੀ ਪੁੱਠੀ ਐਦਾਂ ਕਰਦੇ ਹੋਏ ਅਸੀਂ ਇਹ ਚਾਰ ਸਿਲਾਈਆਂ ਪਾ ਲਈਆਂ ਨੇ। ਤੇ ਚਾਰ ਸਿਲਾਈਆਂ ਇਹ ਪੂਰੀਆਂ ਕਰਕੇ ਫਿਰ ਆ ਜਾਂਦੇ ਹਾਂ ਅਸੀਂ ਆਪਣੀ ਪੈਟਰਨ ਦੀ ਪੰਜਵੀਂ ਰੋ, ਜਿਹੜੀ ਕਿ ਪਾਣੀ ਅਸੀਂ ਆਪਣੀ ਦੂਜੇ ਕਲਰ ਦੇ ਨਾਲ। ਅਸੀਂ ਆ ਕੇ ਹੁਣ ਆਪਣੀ ਸਿੱਧੀ ਸਾਈਡ ਤੇ, ਸਿੱਧੀ ਸਾਈਡ ਤੇ ਹੁਣ ਅਸੀਂ ਆਪਣਾ ਮੇਨ ਕਲਰ ਲਗਾ ਲੈਣਾ। ਮੇਨ ਕਲਰ ਲਗਾ ਕੇ ਬਸ ਇਹ ਰੋ ਆ ਜਿਹੜੀ ਤੁਸੀਂ ਧਿਆਨ ਨਾਲ ਦੇਖਣੀ ਹੈ, ਇਸ 'ਚ ਅਸੀਂ ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਕੁੰਡੇ ਬੁਣਨ ਤੋਂ ਬਾਅਦ ਅਸੀਂ ਇੱਥੋਂ ਨੀਚੇ ਤੋਂ ਇੱਕ ਕੁੰਡਾ ਚੁੱਕ ਲੈਣਾ। ਆਹ ਦੇਖੋ, ਅਸੀਂ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਬੁਣ ਲਏ। ਪੰਜ ਕੁੰਡਿਆਂ ਤੋਂ ਬਾਅਦ ਅਸੀਂ ਆਹ ਦੇਖੋ ਜਿਹੜਾ ਸਾਡਾ ਛੇਵਾਂ ਕੁੰਡਾ, ਇਹਦੇ ਅਸੀਂ ਨੀਚੋਂ ਜਾਵਾਂਗੇ ਸੇ ਇੱਥੇ ਗਏ, ਇਹ ਵਾਲਾ ਕੁੰਡਾ ਤੇ ਦੋਨੇ ਪੁੱਠੇ ਕੁੰਡੇ, ਇਹ ਪੁੱਠਾ ਕੁੰਡਾ ਲਿਆ। ਦੇਖੋ ਜਿਹੜਾ ਪੁੱਠੇ ਕੁੰਡੇ ਦਾ ਬਲ ਹੈ, ਧਿਆਨ ਨਾਲ ਦੇਖੋ ਜਰਾ, ਇਹ ਕੁੰਡਾ ਗਿਰ ਗਿਆ, ਪਹਿਲਾਂ ਮੈਨੂੰ ਚੁੱਕ ਲਵਾਂ। ਆਹ ਦੇਖੋ, ਆਹ ਸਾਡਾ ਆ ਗਿਆ, ਇਹ ਕੁੰਡੇ ਦੇ ਸੇਧ 'ਚ ਆ ਗਿਆ। ਦੇਖੋ ਇਹ ਸਾਡੇ ਜਿਹੜੇ ਦੋ ਪੁੱਠੇ ਕੁੰਡੇ ਦੇ ਬਲ ਹੈ, ਆਹ ਤੇ ਇਹ, ਬਸ ਬਲਾਂ ਨੂੰ ਸਿਲਾਈ 'ਚ ਪਾਉਣਾ ਸੀ ਤੇ ਫਿਰ ਇਹ ਵਾਲੇ ਕੁੰਡੇ ਨੂੰ ਸਿਲਾਈ 'ਚ ਪਾਉਣਾ ਤੇ ਤਿੰਨਾਂ ਨੂੰ ਬੁਣ ਲੈਣਾ ਸੀ, ਦੋਨਾਂ ਨੂੰ, ਦੋਨਾਂ ਬਲਾਂ ਨੂੰ ਕੁੰਡੇ ਦੇ ਉੱਪਰ ਇੱਦਾਂ ਉਤਾਰ ਦੇਣਾ, ਹੋਰ ਕੁਝ ਵੀ ਨਹੀਂ ਕਰਨਾ। ਫਿਰ ਇਸ ਤੋਂ ਬਾਅਦ ਪੰਜ ਕੁੰਡੇ ਸਿੱਧੇ ਬੁਣ ਲੈਣੇ ਆ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਬੁਣਨ ਤੋਂ ਬਾਅਦ ਫਿਰ ਦੇਖੋ, ਆ ਸਿੱਧੇ ਦੇ ਕੁੰਡੇ ਨਾਲ ਇਹ ਦੋ ਬਲ ਆ ਗਏ। ਬਲਾਂ ਨੂੰ ਇੱਦਾਂ ਸਿਲਾਈ ਪਾਵਾਂਗੇ ਬਲਾਂ ਦੇ ਵਿੱਚ ਤੇ ਆਹ ਕੁੰਡੇ 'ਚ ਪਾਵਾਂਗੇ ਤੇ ਫਿਰ ਇੱਦਾਂ ਹੀ ਸਾਰੇ ਅਸੀਂ ਬੁਣ ਲੈਣੇ। ਚਾਹੇ ਤੁਸੀਂ ਇੱਦਾਂ ਸਿਲਾਈ ਨਾਲ ਇਹਨਾਂ ਦੇ ਉੱਪਰ ਇੱਦਾਂ ਬਲ ਉਤਾਰ ਦਿਓ ਜਾਂ ਬੁਣ ਲਓ। ਇੱਕ ਵਾਰੀ ਫਿਰ ਦੇਖੋ, ਫਿਰ ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਅਸੀਂ ਬੁਣ ਲਏ ਆਪਣੇ ਸਿੱਧੇ। ਪੰਜ ਕੁੰਡੇ ਬੁਣਨ ਤੋਂ ਬਾਅਦ ਜਿਹੜਾ ਛੇਵਾਂ ਕੁੰਡਾ ਹੈ, ਇਹਦੇ ਬਿਲਕੁਲ ਹੀ ਸੇਧ ਦੇ ਵਿੱਚ ਨੀਚੇ ਨੂੰ ਆ ਕੇ ਜਿਹੜੇ ਸਾਡੇ ਆ ਪੁੱਠੀਆਂ ਸਲਾਈਆਂ ਪਈਆਂ ਹੋਈਆਂ ਨੇ, ਇਹ ਦੋਨੇ ਹੀ ਕੁੰਡੇ ਅਸੀਂ ਆ ਤੇ ਇਹਦੇ ਬਲ ਦੋਨਾਂ ਦੇ ਸਿਰਫ ਬਲ ਚੁੱਕਣੇ ਆ। ਬਲ ਚੁੱਕੇ, ਬਲ ਚੁੱਕੇ ਸਿਲਾਈ ਚ ਪਾ ਲਏ ਤੇ ਜਿਹੜਾ ਸਾਡਾ ਛੇਵਾਂ ਕੁੰਡਾ ਸੀ ਇਹਨੂੰ ਅਸੀਂ ਬੁਣਿਆ। ਬੁਣ ਕੇ ਨਾਲ ਹੀ ਜਿਹੜੇ ਬਲ ਵਾਲੇ ਕੁੰਡੇ ਆ ਇਹਦੇ ਵਿੱਚੋਂ ਵੀ ਇਹਨਾਂ ਨੂੰ ਉਤਾਰਤਾ ਤੇ ਇਹਦੇ ਨਾਲ ਹੀ ਸਾਡੀ ਪੈਟਰਨ ਦੀ ਲੁੱਕ ਹੈ ਤਾਂ ਅੱਧੇ ਚੰਦਰਮਾ ਵਰਗੀ ਆਣੀ ਸ਼ੁਰੂ ਹੋ ਜਾਣੀ ਹੈ। ਫਿਰ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਸਲਾਈਆਂ ਤੋਂ ਬਾਅਦ ਛੇਵੇਂ ਕੁੰਡੇ ਦੇ ਬਿਲਕੁਲ ਨੀਚੋਂ ਇੱਦਾਂ ਲੈ ਜਾਵਾਂਗੇ, ਦੋਨਾਂ ਕੁੰਡਿਆਂ ਨੂੰ ਇੱਦਾਂ ਪਾਵਾਂਗੇ, ਪਾ ਕੇ ਛੇਵੇਂ ਕੁੰਡੇ ਨੂੰ ਇੱਦਾਂ ਹੀ ਅਸੀਂ ਬੁਣ ਲੈਣਾ ਤੇ ਇਹ ਦੋ ਬਾਲਾਂ ਨੂੰ ਕੁੰਡੇ ਦੇ ਉੱਪਰੋਂ ਇੱਦਾਂ ਉਤਾਰ ਦੇਣਾ। ਬਸ ਇਹੀ ਇੱਕ ਪੈਟਰਨ ਦੀ ਸਾਡੀ ਰੋ ਪੈਣੀ ਹੈ, ਬਾਕੀ ਤਾਂ ਸਾਰੀਆਂ ਸਾਡੀਆਂ ਸਿੱਧੀਆਂ ਪੁੱਠੀਆਂ ਹੀ ਪੈਣੀ। ਫਿਰ ਦੇਖ ਲਓ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਬੁਣਨ ਤੋਂ ਬਾਅਦ ਛੇਵੇਂ ਕੁੰਡੇ ਦੇ ਨਾਲ ਦੋ ਜਿਹੜੇ ਅਸੀਂ ਪੁੱਠੇ ਇੱਧਰ ਪਾਈਆਂ ਹੋਈਆਂ ਸਲਾਈਆਂ, ਇਹਦੇ ਬਲ ਚੁੱਕਾਂਗੇ ਤੇ ਛੇਵੇਂ ਕੁੰਡੇ ਨੂੰ ਨਾਲ ਲਵਾਂਗੇ ਤੇ ਇੱਦਾਂ ਹੀ ਇਹਦੇ ਉੱਪਰੋਂ ਉਤਾਰ ਦੇਵਾਂਗੇ। ਫਿਰ ਅਸੀਂ ਇੱਦਾਂ ਹੀ ਇੱਕ, ਦੋ, ਤਿੰਨ, ਚਾਰ ਤੇ ਪੰਜ। ਠੀਕ ਹੈ ਜੀ, ਇਹ ਹੋ ਗਿਆ ਸਾਡਾ। ਹੁਣ ਆ ਗਏ ਅਸੀਂ ਆਪਣੇ ਪੈਟਰਨ ਦੀ ਨੈਕਸਟ ਰੋ। ਪੈਟਰਨ ਦੀ ਨੈਕਸਟ ਰੋ ਅਸੀਂ ਆ ਗਏ ਹੋਏ ਆ ਆਪਣੀ ਰੋਂਗ ਸਾਈਡ ਤੇ, ਤੇ ਇਹ ਹੈ ਸਾਡਾ ਮੇਨ ਕਲਰ ਤੇ ਇਹ ਵਾਲੀ ਰੋ ਅਸੀਂ ਹੁਣ ਪਾਣੀ ਹੈ ਪੂਰੀ ਦੀ ਪੂਰੀ ਸਿੱਧੀ। ਚਾਰ ਰੋ ਇਹ ਜਿਹੜੀਆਂ ਅਸੀਂ ਮੇਨ ਕਲਰ ਨਾਲ ਪਾਣੀ ਹੈ, ਚਾਰੇ ਹੀ ਅਸੀਂ ਸਿੱਧੀਆਂ ਪਾਣੀਆਂ। ਪੁੱਠੀ ਸਾਈਡ ਤੇ ਆ ਅਸੀਂ, ਰੋਂਗ ਸਾਈਡ ਤੇ ਆ, ਪਰ ਰੋ ਪਾ ਰਹੇ ਆ ਪੂਰੀ ਦੀ ਪੂਰੀ ਸਿੱਧੀ। ਪੈਟਰਨ ਦੀ ਛੇਵੀਂ ਰੋ ਪੂਰੀ ਦੀ ਪੂਰੀ ਸਿੱਧੀ ਪਾ ਕੇ ਆਨੇ ਆ ਪੈਟਰਨ ਦੀ ਪੰਜ ਸੱਤਵੀਂ ਰੋ। ਅਸੀਂ ਆ ਗਏ ਹੁਣ ਪੈਟਰਨ ਦੀ ਸੱਤਵੀਂ ਰੋ। ਪੈਟਰਨ ਦੀ ਸੱਤਵੀਂ ਰੋ ਵੀ ਅਸੀਂ ਪੂਰੀ ਦੀ ਪੂਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਬੜਾ ਹੀ ਸੌਖਾ ਡਿਜ਼ਾਈਨ ਹੈ, ਬਿਗਨਰਸ ਵੀ ਇਹਨੂੰ ਆਰਾਮ ਨਾਲ ਬਣਾ ਸਕਦੇ ਆ ਕਿਉਂਕਿ ਸਿਰਫ ਪੁੱਠੇ ਸਿੱਧੇ ਦਾ ਹੀ ਡਿਜ਼ਾਈਨ ਹੈ। ਇਹ ਰੋ ਵੀ ਅਸੀਂ ਬਣਾ ਲੈਣੀ ਹੈ ਪੂਰੀ ਸਿੱਧੀ ਤੇ ਜਿਹੜੀ ਇਸ ਤੋਂ ਅਗਲੀ ਰੋ, ਅੱਠਵੀਂ ਰੋ, ਪੈਟਰਨ ਦੀ ਲਾਸਟ ਰੋ, ਉਹ ਵੀ ਸਾਡੀ ਬਣ ਕੇ ਸਿੱਧੀ ਬਣਾ ਕੇ ਅਸੀਂ ਕੰਪਲੀਟ ਕਰ ਲੈਣੀ ਹੈ।
ਸਾਡੀ ਪੈਟਰਨ ਦੀਆਂ ਚਾਰੇ ਰੋ ਇਹ ਸਿੱਧੀਆਂ ਪਈਆਂ ਨੇ। ਪਹਿਲੀਆਂ ਇੱਕ ਜਿਹੜੇ ਚਾਰ ਰੋ ਪਈਆਂ ਨੇ, ਉਹ ਸਿੱਧੀ ਸਾਈਡ ਤੇ ਸਿੱਧੀ ਤੇ ਪੁੱਠੀ ਸਾਈਡ ਤੇ ਪੁੱਠੀ, ਜਿਹੜੀ ਕਿ ਅਸੀਂ ਦੂਸਰੇ ਕਲਰ ਨਾਲ ਪਾਈਆਂ ਨੇ, ਜਿਹੜਾ ਵਿੱਚ ਅਸੀਂ ਕਲਰ ਪਾਣਾ। ਤੁਸੀਂ ਜਿਹੜੇ ਵੀ ਰੰਗ ਵਿੱਚ ਪਾਣੇ ਨੇ, ਉਹ ਰੰਗਾਂ ਦੇ ਤੁਸੀਂ ਜਿਹੜੇ ਆਪਣੀ ਚਾਰ ਸਲਾਈਆਂ ਪਾਣੀਆਂ, ਉਹ ਪਾਣੀਆਂ ਸਿੱਧੀਆਂ ਪੁੱਠੀਆਂ, ਸਿੱਧੀ ਸਾਈਡ ਤੋਂ ਸਿੱਧੀ ਤੇ ਪੁੱਠੀ ਸਾਈਡ ਤੋਂ ਪੁੱਠੀ। ਤੇ ਜਿਹੜਾ ਅਸੀਂ ਰੱਖਿਆ ਹੋਇਆ ਮੇਨ ਰੰਗ, ਮੀਨਸ ਜਿਹੜਾ ਬੇਸਿਕ ਕਲਰ ਇੱਕ ਤੁਸੀਂ ਰੱਖਿਆ ਜਿਹਦੇ ਨਾਲ ਕਿ ਤੁਸੀਂ ਪੂਰਾ ਪੈਟਰਨ ਬਣਾਉਣਾ, ਜਿਹਦੇ ਵਿੱਚ ਕਿ ਤੁਸੀਂ ਅਲੱਗ-ਅਲੱਗ ਰੰਗ ਪਾਣੇ ਆ, ਉਹਨੂੰ ਅਸੀਂ ਬੇਸਿਕ ਕਲਰ ਕਹਿੰਦੇ ਹੁੰਦੇ ਆ ਜਾਂ ਮੇਨ ਕਲਰ ਕਹਿ ਦਿੰਦੇ ਆ, ਕਿਉਂਕਿ ਦੇਖੋ ਇਸ ਦੇ ਵਿੱਚ ਮੇਰਾ ਵਾਈਟ ਕਲਰ ਮੇਨ ਹੋ ਗਿਆ। ਤੇ ਇਹਨੂੰ ਤੁਸੀਂ ਇਹਦੀਆਂ ਸਾਰੀਆਂ ਰੋ ਸਾਡੀਆਂ ਸਿੱਧੀਆਂ ਸਿੱਧੀਆਂ ਹੀ ਪੈਣੀਆਂ। ਹੁਣ ਆ ਗਏ ਅਸੀਂ ਪੈਟਰਨ ਦੀ ਅੱਠਵੀਂ ਰੋ, ਪੈਟਰਨ ਦੀ ਲਾਸਟ ਰੋ, ਅੱਠਵੀਂ ਰੋ, ਜਿਹੜੀ ਕਿ ਅਸੀਂ ਫਿਰ ਪਾਣੀ ਹੈ ਸਿੱਧੀ। ਤੇ ਅੱਠਵੀਂ ਰੋ ਸਿੱਧੀ ਪਾ ਲੈਣੇ, ਇਹਦੇ ਨਾਲ ਹੀ ਸਾਡਾ ਪੈਟਰਨ ਹੋ ਜਾਣਾ ਕੰਪਲੀਟ। ਤੇ ਫਿਰ ਦੇਖਦੇ ਹਾਂ, ਫਿਰ ਅਸੀਂ ਜਿਹੜਾ ਵੀ ਕਲਰ ਹੋਰ ਲਗਾਉਣਾ ਹੈ, ਉਹਨੂੰ ਫਿਰ ਇੱਦਾਂ ਹੀ ਚਾਰ ਰੋ ਪਾਣੀਆਂ ਸ਼ੁਰੂ ਕਰ ਦੇਣੀ। ਲੋ ਜੀ, ਸਾਡਾ ਇਹ ਪੈਟਰਨ ਬਣ ਕੇ ਕੰਪਲੀਟ ਹੋ ਗਿਆ। ਦੇਖੋ, ਇੱਦਾਂ ਇਹ ਲੁੱਕ ਇਹਦੀ ਬਿਲਕੁਲ ਹੀ ਅਲੱਗ ਤੇ ਵਧੀਆ ਹੋਊਗੀ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤੇ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। ਓਕੇ ਜੀ, ਬਾਏ ਬਾਏ, ਟੇਕ ਕੇਅਰ। ਦੱਸਿਓ ਇਹ ਵਾਲਾ ਤੁਹਾਨੂੰ ਕਿੱਦਾਂ ਦਾ ਲੱਗਿਆ ਪੈਟਰਨ। ਜੇ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸਿਓ ਤੇ ਫਿਰ ਮੇਰੇ ਚੈਨਲ ਨੂੰ ਪਲੀਜ਼ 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 ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਓਕੇ ਜੀ।